Deep Matharu ਤੇ Sandeep ਦੀ ਜੋੜੀ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਜਿਨ੍ਹਾਂ ਦੇ ਵਿਚਕਾਰ ਬਹੁਤ ਸਾਰੀਆਂ ਗੱਲਾਂ ਬਣਾਈਆਂ ਜਾ ਰਹੀਆਂ ਸੀ ਕਿ ਉਹਨਾਂ ਦਾ ਡਿਵੋਰਸ ਹੋਣ ਵਾਲਾ। Sandeep ਆਪਣੇ ਪੇਕੇ ਘਰ ਇਸੇ ਕਰਕੇ ਰਹਿ ਰਹੀ ਹੈ ਕਿ ਉਹਨਾਂ ਦੇ ਵਿੱਚ ਕੋਈ ਨਾ ਕੋਈ ਅਣਬਣ ਹੋ ਚੁੱਕੀ ਹੈਗੀ, ਪਰ ਹੁਣ ਉਹਨਾਂ ਸਾਰਿਆਂ ਦੇ ਮੂੰਹ ਬੰਦ ਹੋ ਚੁੱਕੇ ਨੇ। Sandeep ਦੇ ਭਰਾ ਨੇ ਆਪਣੇ ਬਲੌਗ ਦੇ ਵਿੱਚ ਸਾਰਾ ਕੁਝ ਦੱਸਿਆ ਗਾ। Sandeep ਦੇ ਭਰਾ ਨੇ ਦੱਸਿਆ ਕਿ Sandeep ਹੁਣ ਸਹੁਰੇ ਘਰੇ ਚਲੀ ਗਈ ਆ। Deep Matharu ਉਸ ਨੂੰ ਲੈਣ ਆਇਆ ਸੀ। ਉਹਨਾਂ ਵਿਚਕਾਰ ਜੋ ਵੀ ਮਨਮੁਟਾਵ ਸੀ ਉਹ ਖਤਮ ਹੋ ਚੁੱਕੇ ਨੇ ਵਾਹਿਗੁਰੂ ਦੀ ਕਿਰਪਾ ਦੇ ਨਾਲ, ਤੇ Sandeep ਹੁਣ ਆਪਣੇ ਸਹੁਰੇ ਘਰੇ ਚਲੀ ਗਈ ਆ। ਉਸ ਨੇ ਦੱਸਿਆ ਕਿ ਜਦੋਂ Sandeep ਨੂੰ ਲੈਣ Deep Matharu ਆਇਆ ਸੀ, ਮੈਂ ਘਰੇ ਨਹੀਂ ਸੀ, ਪਰ ਮੇਰੀ ਘਰਵਾਲੀ ਨੇ ਸਾਰਾ ਕੁਝ ਮੈਨੂੰ ਦੱਸਿਆ ਕਿ ਉਹ ਬਾਰਾਂ ਵਜੇ ਆਇਆ ਸੀ ਤੇ ਉਸ ਤੋਂ ਬਾਅਦ ਉਹ Sandeep ਨੂੰ ਰਾਤ ਨੂੰ ਹੀ ਲੈ ਕੇ ਚਲਾ ਗਿਆ।
ਜੋ ਲੋਕ।
ਲੋਕ ਸਾਡੇ ਬਾਰੇ ਗਲਤ ਕਮੈਂਟ ਕਰਦੇ ਸੀ, Sandeep ਤੇ Deep Matharu ਦੇ ਰਿਸ਼ਤੇ ਬਾਰੇ ਗਲਤ ਕਮੈਂਟ ਕਰਦੇ ਸੀ, ਵਾਹਿਗੁਰੂ ਪਰਮਾਤਮਾ ਨੇ ਉਹਨਾਂ ਸਭ ਦੇ ਮੂੰਹ ਬੰਦ ਕਰਵਾ ਦਿੱਤੇ ਨੇ। ਤੇ ਹੁਣ ਮੇਰੇ ਵੱਲੋਂ ਇਹੀ ਆ ਕਿ Sandeep ਆਪਣੇ ਘਰੇ ਰਾਜੀ ਖੁਸ਼ੀ ਰਹੇ, ਖੁਸ਼ੀ ਨਾਲ ਰਹੇ। ਜੋ ਵੀ ਇਹੋ ਜਿਹੀਆਂ ਗੱਲਾਂ ਬਣਾਉਂਦੇ ਸੀ ਉਹਨਾਂ ਦੇ ਮੂੰਹ ਇਸੇ ਤਰ੍ਹਾਂ ਬੰਦ ਕਰਾ ਕੇ ਰੱਖੇ ਰੱਬ। ਬਾਕੀ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ Deep Matharu ਤੇ Sandeep ਦੀ ਜੋੜੀ ਬਣੀ ਰਹੇ, ਤੰਦਰੁਸਤੀ ਬਣੀ ਰਹੇ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਬਾਕੀ ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਬਾਕੀ ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।